ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪ੍ਰਕਾਸ਼ ਨਗਰ ਪਿੰਡ ਸੈਫਾਬਾਦ ਵਿਖੇ ਸੰਤ ਬਾਬਾ ਸੰਤੋਖ ਸਿੰਘ ਜੀ ਪ੍ਰਧਾਨ ਨਿਰਮਲਾ ਸੰਤ ਮੰਡਲ ਪੰਜਾਬ ਰਜਿਸਟਰਡ ਤੇ ਇਲਾਕੇ ਦੀਆਂ ਸਮੂਹ ਸੰਗਤਾਂ ਵੱਲੋਂ ਸ੍ਰੀ ਹਰਿਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਬੜੀ ਹੀ ਸ਼ਰਧਾ ਪੂਰਵਕ ਮਨਾਇਆ ਗਿਆ। ਇਸ ਮੌਕੇ ਸ੍ਰੀ ਅਖੰਡ ਪਾਠ ਉਪਰੰਤ ਪੰਥ ਦੇ ਪ੍ਰਸਿੱਧ ਰਾਗੀ ਢਾਡੀ ਤੇ ਕੀਰਤਨੀ ਕਥਾਵਾਚਕ ਜਥਿਆਂ ਨੇ ਸੰਗਤਾਂ ਨੂੰ ਰਸ ਭਿੰਨੀ ਗੁਰਬਾਣੀ ਨਾਲ ਕੀਤਾ। ਇਸ ਮੌਕੇ ਸੰਤ ਬਾਬਾ ਸੰਤੋਖ ਸਿੰਘ ਥਲੇ ਵਾਲਿਆਂ ਤੇ ਬਾਬਾ ਸੁਖਵਿੰਦਰ ਸਿੰਘ ਜੀ ਨੇ ਇਲਾਕੇ ਦੀਆਂ ਸਮੂਹ ਸੰਗਤਾਂ ਨੂੰ ਸ੍ਰੀ ਹਰਿਕ੍ਰਿਸ਼ਨ ਮਹਾਰਾਜ ਦੇ ਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ। ਇਸ ਮੌਕੇ ਵਿਸ਼ੇਸ਼ ਸ਼ਖਸੀਅਤਾਂ ਦਾ ਸਰੋਪਾ ਪਾ ਕੇ ਵਿਸ਼ੇਸ਼ ਸਨਮਾਨ ਕੀਤਾ ਗਿਆ ਤੇ ਸਮੂਹ ਸੰਗਤਾਂ ਨੂੰ ਅਪੀਲ ਕੀਤੀ ਕਿ ਵੱਧ ਤੋਂ ਵੱਧ ਸ਼ਹੀਦੀ ਦਿਹਾੜੇ ਤੇ ਜਨਮ ਦਿਹਾੜਿਆਂ ਤੇ ਗੁਰੂ ਸਾਹਿਬਾਨ ਦੇ ਫਲਦਾਰ ਤੇ ਸਜਾਵਟੀ ਬੂਟੇ ਲਗਾਓ ਤਾਂ ਜੋ ਵਾਤਾਵਰਨ ਹਰਿਆ ਭਰਿਆ ਬਣੇ ਤੇ ਆਪਣੇ ਬੱਚਿਆਂ ਨੂੰ ਗੁਰੂ ਨਾਲ ਲਗਾਓ ਤੇ ਅੰਮ੍ਰਿਤ ਛਕਾਓ। ਕੈਮਰਾਮੈਨ ਅਜੇ ਸਿੰਘ ਨਾਗੀ ਨਾਲ ਮਨਪ੍ਰੀਤ ਸਿੰਘ ਮਜਾਰਾ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਸਤਿਗੁਰ ਭੇਦ। ਭਰੇ ਨਾ ਕੋਏ ਚੋਰ ਕੀਆ ਚੰਗਾ ਕਿਉ ਹੋਏ, ਕਥਾ ਸ਼ੁਰੂ ਕਰ ਦਿੱਤੀ ਵੀ ਚੋਰੀ ਕਰਨੀ ਬੜੀ ਮਾੜੀ ਗੱਲ ਹੈ, ਚੋਰ ਦੀ ਹਾਮੀ ਕੋਈ ਵੀ ਨਹੀਂ ਭਰਦਾ, ਮੈਂ ਇੱਥੇ ਭਰੀ ਬੈਠਾ ਨਾ ਇੱਥੇ। ਇਹ ਗੱਲ ਯਾਦ ਰੱਖਿਓ, ਜਦੋਂ ਵੀ ਹੁਕਮਨਾਮਾ ਆਵੇ, ਜਦੋਂ ਵੀ ਕਥਾ ਹੋਵੇ, ਕਦੇ ਵੀ ਇਹ ਨਹੀਂ ਸੋਚਣਾ ਵੀ ਜੋ ਸੁਣਾਇਆ ਜਾ ਰਿਹਾ ਮੇਰੇ ਨਾਲ ਦੇ ਵਾਸਤੇ ਹੈ। ਇਹ ਸੋਚਣਾ ਵੀ ਜੋ ਉੱਥੋਂ ਸੁਣਾਇਆ ਜਾ ਰਿਹਾ ਤੇ ਮੈਨੂੰ ਕਿਹਾ ਜਾ ਰਿਹਾ। ਜੇ ਸੱਚੇ ਪਾਤਸ਼ਾਹ ਝੂਠ ਬਾਰੇ ਕਹਿ ਰਹੇ ਆ ਨਾ, ਤੇ ਤੂੰ ਇਹ ਸੋਚ ਬੈਠ ਕੇ ਕਿ ਮੈਂ ਬੋਲਦਾ, ਮਹਾਰਾਜ ਮੈਨੂੰ ਕਹਿ ਰਹੇ ਨੇ, ਮੇਰੇ ਨਾਲ ਗੱਲਾਂ ਕਰਦੇ ਆ। ਜੇ ਮਹਾਰਾਜ ਨਿੰਦਿਆ ਬਾਰੇ ਕਹਿ ਰਹੇ ਨੇ, ਸੋਚ ਵੀ ਤੂੰ ਕਰਦਾ ਤਾਂ ਨਹੀਂ ਕਿਤੇ ਸੱਚੇ ਪਾਤਸ਼ਾਹ ਦੇ। ਜਦੋਂ ਤੁਸੀਂ ਇਹ ਸੋਚਣਾ ਕਰਦੇ ਹੋਗੇ ਨਾ ਸ਼ੁਰੂ ਵੀ ਜੋ ਉੱਥੋਂ ਕਿਹਾ ਜਾ ਰਿਹਾ ਮੈਨੂੰ ਕਿਹਾ ਜਾ ਰਿਹਾ ਹੈ, ਉਦੋਂ ਜ਼ਿੰਦਗੀ ਬਦਲ ਦੇਣੀ ਪਏਗੀ ਆਪਣੇ ਆਪ ਨੂੰ। ਸਾਡਾ ਸਾਡੇ 'ਚ ਘਾਟ ਇਹ ਆ ਕਿ ਵਿੱਚ ਹੀ ਆਉਣਾ ਸਾਡੀ ਘਾਟ ਦਾ ਕੋਈ ਹੁਕਮਨਾਮਾ ਆ ਗਿਆ ਸ਼ਬਾਸ਼ੀ ਵਾਲਾ, ਫੇਰ ਮੈਂ ਹੱਥ ਜੋੜ ਦਿੰਦੇ ਕਿ ਮੈਨੂੰ ਕਿਹਾ ਮਹਾਰਾਜ। ਤੇ ਜੇ ਸਤਿਗੁਰਾਂ ਨੇ ਭਰੀਆਂ ਚਾਰ ਚਪੇੜਾਂ, ਫੇਰ ਕਹਿਣਾ ਮੇਰੇ ਨਹੀਂ ਨਾਲ ਦੇ ਨੇ ਵੱਜਦੀਆਂ ਨੇ। ਆਖੋ ਸਤਿਨਾਮ ਫੇਰ ਕਹਿਣਾ ਨਾਲ ਦੇ ਵਾਸਤੇ ਮੇਰੇ ਵਾਸਤੇ ਨਹੀਂ।
ਸ੍ਰੀ ਵਾਹਿਗੁਰੂ।
ਇਹਦੇ ਮਨ ਨੂੰ ਸੱਟ ਵੱਜ ਗਈ ਵੀ ਮਹਾਰਾਜ ਨੇ ਚੋਰਾਂ ਦੀਆਂ ਬਾਤਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ, ਮੈਂ ਹੀ ਚੋਰ ਬੈਠਾ ਇੱਥੇ, ਹੋਰ ਤੇ ਹੈ ਕੋਈ ਨਹੀਂ। ਫਿਰ ਮਨ ਬੇਈਮਾਨ ਕਹਿੰਦਾ ਨਹੀਂ ਓਏ, ਐਵੇਂ ਤੁੱਕਾ ਹੀ ਲੱਗਾ ਹੈ। ਉਦਾਂ ਹੀ ਗੱਲਾਂ ਸ਼ੁਰੂ ਕੀਤੀਆਂ ਨੇ, ਜੇ ਗੁਰੂ ਸੱਚਾ ਹੋਵੇ ਤਾਂ ਤੈਨੂੰ ਨਾਂ ਲੈ ਕੇ ਨਾ ਆਵਾਜ਼ ਮਾਰ ਦੇਵੇ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਇਹ ਪੰਜ ਸਾਲਾਂ ਦਾ ਅੱਠਵੇਂ ਪਾਤਸ਼ਾਹ, ਸੱਤਵੇਂ ਪਾਤਸ਼ਾਹ ਦਾ ਇਤਿਹਾਸ ਸਾਡੀਆਂ ਸਟੇਜਾਂ ਤੇ ਬਹੁਤ ਘੱਟ ਸੁਣਾਇਆ। ਸਾਡਾ ਤੇ ਹੁਣ ਫੀਲਡ ਪ੍ਰਚਾਰ ਦਾ ਫੀਲਡ। ਸਤਿਗੁਰ ਭੇਦ।
ਹਲਵਾਈ ਸਾਹਿਬ, ਇਹ ਕਿੰਨੀ ਵਾਰੀ ਗੇੜੇ ਦੇ ਪਕੌੜਿਆਂ ਨੂੰ?
ਸਵੇਰੇ ਆਇਆ, ਉਦੋਂ ਖਾ ਗਿਆ, ਫਿਰ ਤੋਂ ਪੰਜ ਮਿੰਟਾਂ ਬਾਅਦ ਫੇਰ ਆਇਆ, ਹੁਣ ਫੇਰ ਆ ਗਿਆ।
ਇਹ ਲਿਫਾਫਾ ਪੈਕ ਕਰਕੇ ਲੱਗਿਆ ਕਿ ਨਹੀਂ ਹਜੇ?
ਰਹਿ ਗਈ।
ਨਹੀਂ ਅਜੇ ਦਿੱਤੇ ਨਹੀਂ, ਅਜੇ ਦੇਣੇ ਆ ਕਿਸੇ ਨੂੰ ਜਿਹੜਾ ਕੋਈ ਮੰਗੂਗਾ ਹੁਣ। ਸਾਡੀ ਬਣਾ ਦੇ ਯਾਰ, ਪਾਣੀ ਖਾਈਏ ਤਾਂ ਕੱਚੀਆਂ ਹੀ।
ਦੱਸੇ ਚੰਗੀ ਤਰ੍ਹਾਂ ਬਣਾਇਓ, ਰਹਿ ਨਾ ਜਾਵੇ।
ਹੀਰਾ ਹੀਰਾ ਸਾਡਾ।
ਵੀ ਤੂੰ ਆਪਣਾ ਗੁਨਾਹ ਲੁਕੋਇਆ ਨਹੀਂ, ਤੂੰ ਮੰਨ ਲਿਆ। ਗੁਨਾਹ ਹੋ ਜਾਣਾ ਕੋਈ ਗੱਲ ਨਹੀਂ, ਉਹ ਨਾ ਮੰਨਣਾ ਉਦੋਂ ਵੱਡੀ ਗਲਤੀ ਹੈ, ਮੰਨ ਲੈਣਾ ਚਾਹੀਦਾ ਹੈ। ਤੇ ਮਹਾਰਾਜ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਕਹਿੰਦੇ ਨੇ, ਸੱਚੇ ਪਾਤਸ਼ਾਹ ਸਤਿਗੁਰੂ ਕਹਿੰਦੇ ਤੂੰ ਚੋਰ ਸੀ, ਹੁਣ ਨਹੀਂ ਹੈਗਾ। ਮਹਾਰਾਜ ਫੇਰ ਮੈਂ ਕੀ ਆ? ਆ ਸੁਣਿਓ, ਪੂਰਾ ਗੁਰ ਅਖਿਓ ਜਾ ਕਾ ਮੰਤਰ ਅੰਮ੍ਰਿਤ ਦ੍ਰਿਸ਼ਟ ਪੇਖੈ ਹੋਏ ਸੰਤ। ਗੁਰੂ ਨੇ ਸੰਤ ਬਣਾਉਣਾ ਹੋਵੇ ਨਾ, ਕੋਈ ਬਹੁਤੀ ਵੱਡੀ ਗੱਲ ਨਹੀਂ, ਨਿਗਾਹ ਭਰ ਕੇ ਤੱਕ ਲਵੇ, ਨਿਗਾਹ ਭਰ ਕੇ ਤੱਕ ਲਵੇ। ਬਾਬੇ ਬਿਧੀ ਚੰਦ ਵਰਗੇ ਡਾਕੇ ਮਾਰਦਿਆਂ ਨੂੰ ਬ੍ਰਹਮ ਗਿਆਨੀ ਦੀ ਪਦਵੀ ਦੇ ਦਿੰਦਾ ਹੈ। ਆਖੋ ਸਤਨਾਮ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਤੂੰ ਚੋਰ ਸੀ, ਹੁਣ ਨਹੀਂ।
ਸ੍ਰੀ ਵਾਹਿਗੁਰੂ।
ਮਹਾਰਾਜ ਹੁਣ ਮੈਂ ਕੀ ਆ? ਸਤਿਗੁਰੂ ਕਹਿੰਦੇ ਹੁਣ ਤੇ ਸੰਤ ਬਣ ਗਿਆ। ਆਖੋ ਸਤਨਾਮ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਹੁਣ ਤੇ ਸੰਤ ਬਣ ਗਿਆ ਤੂੰ। ਮੋਹ ਹੋਇਓ ਲਾਲ ਨਜ਼ਰ ਜਦ ਸਤਿਗੁਰ ਧਾਰੈ। ਜੇ ਸੱਚੇ ਪਾਤਸ਼ਾਹ ਨਿਗਾਹ ਕਰ ਦੇਣ ਨਾ, ਸੱਚੇ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਚਰਨਾਂ ਤੇ ਸਿਰ ਰੱਖਿਆ ਤੇ ਭਾਈ ਜਸਵੰਤ ਰਾਏ ਏਦਾਂ ਕਹਿੰਦਾ, ਮਹਾਰਾਜ ਜੀ ਸੱਚੇ ਪਾਤਸ਼ਾਹ ਰੱਖ ਲਓ ਗਰੀਬ ਜਾਣ ਕੇ, ਸੱਚੇ ਪਾਤਸ਼ਾਹ, ਜਦੋਂ ਮੈਂ ਤੁਰਿਆ ਸੀ, ਮੈਂ ਇਹ ਭਾਵਨਾ ਬਣਾ ਕੇ ਤੁਰਿਆ ਸੀ, ਮੈਂ ਚੱਲਿਆ ਸੀ, ਪਰ ਆਪ ਲੁੱਟਿਆ ਗਿਆ। ਆਖੋ ਸਤਿਨਾਮ। ਮੈਂ ਲੁੱਟਿਆ ਗਿਆ ਮਹਾਰਾਜ, ਸੱਚੇ ਪਾਤਸ਼ਾਹ ਮੈਨੂੰ ਬਖਸ਼ ਦਿਓ। ਲਓ ਆਹ ਮੰਗ ਮੰਨ ਲਓ, ਫਤਿਹ ਬੁਲਾਈਏ। ਸਿੰਘ ਸਾਹਿਬ ਜੀ ਆ ਗਏ ਨੇ। ਭਾਈ ਜਸਵੰਤ ਰਾਏ ਦੀ ਸਾਖੀ ਸੁਣਦੇ ਆ ਨਾ, ਤੇ ਸਾਖੀ ਦਾ ਮਤਲਬ ਇਹ ਨਹੀਂ ਹੁੰਦਾ ਕਿ ਚਲੋ ਘੜੀ ਟਾਈਮ ਪਾਸ ਹੋ ਜਾਏਗਾ। ਨਹੀਂ, ਆਪਾਂ ਲੱਭਣੇ ਆ। ਇੱਕ ਵਾਰੀ ਮਿਲਿਆ ਨਾ ਮਹਾਰਾਜ ਨੂੰ, ਸੱਜਣ ਠੱਗ ਤੋਂ ਸੱਜਣ ਸੰਤ ਬਣ ਗਿਆ। ਅਸੀਂ ਪਤਾ ਨਹੀਂ ਕਿੰਨੀ ਵਾਰੀ ਆਏ ਆ। ਅਸਲ ਵਿੱਚ ਇਹ ਸਾਖੀਆਂ ਸੁਣ ਕੇ ਆਪਣੇ ਅੰਦਰ ਦੇ ਠੱਗ ਨੂੰ ਲੱਭਣਾ ਹੈ, ਆਪਣੇ ਅੰਦਰ ਦੇ ਚੋਰ ਨੂੰ ਲੱਭਣਾ ਹੈ ਤੇ ਮਹਾਰਾਜ ਨੂੰ ਕਹਿਣਾ ਹੈ। ਭਾਈ ਜਸਵੰਤ ਰਾਏ ਦੇ ਮਗਰ ਲੱਗ ਕੇ ਸਾਰੇ ਆਖਿਓ, ਜੇ ਸਤਿਗੁਰਾਂ ਨੇ ਉਹਨੂੰ ਬਖਸ਼ ਦਿੱਤਾ ਨਾ, ਤੇ ਬਖਸ਼ ਆਪਾਂ ਨੂੰ ਵੀ ਦੇਣਗੇ। ਆਹ ਗੱਲ ਕਿਉਂ ਸਾਰੇ ਮਹਾਰਾਜ ਜੀ। ਮੈਂ ਭੁੱਲ ਗਿਆ ਸੀ, ਮੈਨੂੰ ਰੱਖ ਲਓ ਦਾਸ ਬਣਾ। ਭੁੱਲ ਗਿਆ ਸੀ, ਮੈਨੂੰ ਰੱਖ ਲਓ ਦਾਸ ਬਣਾ ਕੇ। ਭੁੱਲ ਗਿਆ ਸੀ, ਜੀ ਮੈਂ ਭੁੱਲ ਗਿਆ ਸੀ, ਮੈਨੂੰ ਰੱਖ ਲਓ ਦਾਸ। ਮੈਂ ਭੁੱਲ ਗਿਆ ਸੀ, ਆਜ ਤੁਮੀ ਜਾਣੋ ਮਾਰੀ ਆਸ਼ਾ, ਤੁਮ ਹੀ ਸੱਜਣ ਹੋਏ।
ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ ਜਿਹਨਾਂ ਸ੍ਰੀ
ਤੇਰੇ ਹਰਿ ਕ੍ਰਿਸ਼ਨ ਧਿਆਈਐ, ਦੁਖ ਜਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਸੱਚੇ ਪਾਤਸ਼ਾਹ, ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿਨਾਂ ਦੇ ਪਰਮ ਪੂਜਨੀਕ ਹਜ਼ੂਰੀ ਅੰਦਰ ਸੁਭਾਈਮਾਨ ਗੁਰੂ ਕਾ ਖਾਸ ਰੂਪ ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀਓ, ਆਪ ਸਾਰੀਆਂ ਹੀ ਸੰਗਤਾਂ ਜੋ ਸਤਿਗੁਰਾਂ ਨੇ ਮਹਾਨ ਕਿਰਪਾ ਕੀਤੀ ਹੈ, ਉਦਮ ਮਤ ਪ੍ਰਭ ਅੰਤਰ ਜਾਮੀ, ਜੋ ਪ੍ਰੇਰੇ ਤਿਉ ਕਰਨਾ। ਵਾਕ ਅਨੁਸਾਰ ਬਾਲਾ ਪ੍ਰੀਤਮ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ, ਤਿਨਾਂ ਦਾ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜਾ ਬੜੇ ਪਿਆਰ ਸਤਿਕਾਰ ਸ਼ਰਧਾ ਪੂਰਵਕ ਮਨਾ ਰਹੇ ਹੋ। ਸੰਤੋਖ ਸਿੰਘ ਜੀ ਹੋਰਾਂ ਨੇ ਉਪਰਾਲਾ ਕੀਤਾ, ਆਪ ਸੰਗਤਾਂ ਦੇ ਸਹਿਯੋਗ ਸਦਕਾ ਸਤਿਗੁਰੂ ਕੀ ਇਲਾਹੀ ਗੁਰਬਾਣੀ, ਅਕਾਲੀ ਗੁਰਬਾਣੀ ਦੇ ਭੋਗ ਉਪਰੰਤ।
ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਮਹਾਰਾਜ ਨੇ ਕਿਰਪਾ ਕੀਤੀ। ਸਤਿਕਾਰਯੋਗ ਸੰਤ ਬਾਬਾ ਸੰਤੋਖ ਸਿੰਘ ਜੀ ਪ੍ਰਧਾਨ ਨਿਰਮਲਾ ਸੰਤ ਮੰਡਲ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਪ੍ਰਕਾਸ਼ ਨਗਰ ਪਿੰਡ ਸੈਫਾਬਾਦ ਵਿਖੇ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਯਾਦ ਨੂੰ ਮਨਾਉਂਦਿਆਂ ਹੋਇਆਂ ਸੰਗਤਾਂ ਦੇ ਸਹਿਯੋਗ ਨਾਲ ਸਤਿਗੁਰਾਂ ਦਾ ਪ੍ਰਕਾਸ਼ ਪੁਰਬ ਜੋ ਮਨਾਇਆ ਗਿਆ ਹੈ, ਬੜੀ ਵੱਡੀ ਪੱਧਰ ਤੇ ਅੱਜ ਸਮਾਗਮ ਹੋਏ ਨੇ। ਪਹਿਲਾਂ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈ ਗਏ, ਉਪਰੰਤ ਆਰਤੀ ਆਰਤੀ ਦਾ ਕੀਰਤਨ ਹੋਇਆ। ਉਸ ਤੋਂ ਬਾਅਦ ਵਿੱਚ ਕਥਾ ਵਿਚਾਰਾਂ ਸਤਿਕਾਰਯੋਗ ਭਾਈ ਸੁਰਿੰਦਰ ਸਿੰਘ ਜੀ ਸ੍ਰੀ ਅਕਾਲ ਤਖਤ ਸਾਹਿਬ ਦੇ ਕਥਾਵਾਚਕ ਸਾਹਿਬ ਹੋਣੀ, ਉਹਨਾਂ ਨੇ ਕਥਾ ਵਿਚਾਰਾਂ ਕੀਤੀਆਂ। ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਨਾਲ ਬੜੀ ਚੜ੍ਹਦੀ ਕਲਾ ਨਾਲ ਸਾਰਾ ਸਮਾਗਮ ਬਾਬਾ ਜੀ ਦੇ ਸਹਿਯੋਗ ਨਾਲ, ਸੰਗਤਾਂ ਦੇ ਸਹਿਯੋਗ ਨਾਲ ਹੀ ਮਨਾਇਆ ਗਿਆ ਜੀ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਲਾ ਪ੍ਰੀਤਮ ਅੱਠਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀਆਂ ਦਾ ਪ੍ਰਕਾਸ਼ ਦਿਹਾੜਾ ਮਨਾਉਂਦੀਆਂ ਹੋਈਆਂ ਸੰਗਤਾਂ ਵੱਲੋਂ ਸੰਤ ਬਾਬਾ ਸੰਤੋਖ ਸਿੰਘ ਜੀ ਪ੍ਰਧਾਨ ਨਿਰਮਲਾ ਸੰਤ ਮੰਡਲ ਰਜਿਸਟਰ ਪੰਜਾਬ ਅਤੇ ਸਮੂਹ ਸੈਫਾਬਾਦ ਦੀ ਸੰਗਤ ਵੱਲੋਂ ਰਲ ਮਿਲ ਕੇ ਮਹਾਨ ਸ੍ਰੀ ਅਖੰਡ ਜਾਪ ਪ੍ਰਾਰੰਭ ਕਰਵਾਏ ਗਏ ਸਨ, ਜਿਨ੍ਹਾਂ ਦੇ ਅੱਜ ਭੋਗ ਪਾਏ ਗਏ। ਭੋਗ ਤੋਂ ਉਪਰੰਤ ਬਾਬਾ ਜਤਿੰਦਰ ਸਿੰਘ ਜੀ ਢੱਡਿਆਂ ਵਾਲੇ ਸੰਗਤਾਂ ਨੂੰ ਧਾਰਨਾ ਦੇ ਕੀਰਤਨ ਨਾਲ ਨਿਹਾਲ ਕੀਤਾ ਤੇ ਕਥਾਵਾਚਕ ਭਾਈ ਸੁਰਿੰਦਰ ਸਿੰਘ ਜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੰਗਤਾਂ ਨੂੰ ਕਥਾ ਵਿਚਾਰਾਂ ਰਾਹੀਂ ਨਿਹਾਲ ਕਰ ਰਹੇ ਹਨ। ਅੱਠਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋ ਹਰਕ੍ਰਿਸ਼ਨ ਮਹਾਰਾਜ ਜੀਆਂ ਦੇ ਗੁਰਪੁਰਬ ਦੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹ ਜਿਹੜਾ ਪ੍ਰੋਗਰਾਮ ਕਿਹੜੇ ਸਥਾਨ ਤੇ ਹੋਇਆ?
ਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਸੀਂ ਤਾਂ।